ਲੈ ਵੀ ਦੋਸਤੋ, ਘੱਗਰ ਤੇ ਆਏ ਹੋਏ ਆ ਆਪਾਂ। ਅੱਜ ਤਰੀਕ 27 ਹੋ ਗਈ ਜੀ, ਟਾਈਮ ਹੋਇਆ 9 ਵੱਜ ਕੇ 40-42 ਮਿੰਟ ਹੋਏ ਹੋਏ ਨੇ। ਜਿਹੜੀ ਆਪਾਂ ਇਹ ਸੜਕ ਦੇਖ ਰਹੇ ਆ, ਇਹ ਰਤੀਆ ਫਤਿਹਾਬਾਦ ਨੂੰ ਜਾਂਦੀ ਆ, ਇੱਧਰਲੀ ਸਾਈਡ ਪੰਜਾਬ ਪਿਲਸੀਆਂ ਮਾਨਸਾ ਨੂੰ ਵਗ ਜਾਂਦੀ ਆ ਜੀ। ਇਹ ਅੱਜ ਦੇ ਇਹਦੇ ਚਾਂਸ ਨੇ ਕਿ ਪਾਣੀ ਘਟਣ ਦਾ ਕੋਈ ਹਜੇ ਤੱਕ ਨਾਂ ਨਹੀਂ ਹੈਗਾ, ਕਿਉਂਕਿ ਦਿਨੋਂ ਦਿਨ ਵਧੀ ਹੀ ਜਾਂਦਾ ਪਾਣੀ। ਕਿਉਂਕਿ ਇਹ ਜੇ ਆਪਾਂ ਪੁਲ ਦੀ ਗੱਲ ਕਰੀਏ, ਪੁਲ ਬਹੁਤ ਉੱਚਾ ਪੁਲ ਆ, ਫੇਰ ਵੀ ਇਹ 5-7 ਫੁੱਟ ਹੀ ਰਹਿੰਦਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ 5-7 ਫੁੱਟ ਆ ਕੇ ਪਾਣੀ, ਜਿਹੜਾ ਕਿ ਚਾਂਦਪੁਰੇ ਵਾਲਾ ਦੱਸਣ ਦੇ ਵਿੱਚ ਆਇਆ ਕਿ ਉੱਥੇ ਪਾਣੀ ਜਿਹੜਾ ਉਹ ਪੁਲ ਦੇ ਨਾਲ ਖਹਿਣ ਲੱਗ ਗਿਆ। ਤੇ ਮੇਰੀ ਸਾਰੇ ਜਿਹੜੀ ਘੱਗਰ ਦੇ ਲਾਗੇ ਪਿੰਡ ਰਹਿੰਦੇ ਨੇ ਜਾਂ ਆਪਣੇ ਸਾਰੇ ਖੇਤਾਂ ਵਾਲੇ ਨੇ, ਭਰਾ ਨੇ ਸਾਰੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਿਛਲੀ ਗੇੜੇ ਅਣਗਹਿਲੀਆਂ ਹੋਈਆਂ ਸੀਗੀਆਂ ਆਪਣੀਆਂ, ਕਿਉਂ ਅਣਗਹਿਲੀਆਂ ਹੋਈਆਂ ਸੀ? ਜਿਹੜੀਆਂ ਆਪਾਂ ਇਸ ਘੱਗਰ ਦਾ ਪਾਣੀ ਪੱਖਿਆਂ ਨਾਲ ਚੱਕ ਕੇ ਆਪਾਂ ਖੇਤਾਂ ਨੂੰ ਦਿੱਤਾ ਸੀਗਾ, ਖੇਤਾਂ ਦੇ ਕਾਰਨ ਜਿਹੜੀਆਂ ਆਪਣੀਆਂ ਪਾਈਪਾਂ ਸੀਗੀਆਂ ਉਹ ਕੁਛ ਕਿਤੇ ਕਿਤੇ ਲੀਕ ਸੀਗੀਆਂ, ਜਾਂ ਆਪਾਂ ਨਾਰਮਲ ਗੱਟੇ ਲਾ ਕੇ ਤੇ ਜਾਂ ਜਿੱਦਾਂ ਇੱਟਾਂ ਦੇ ਵਿੱਚ ਵਗੈਰਾ ਕਰਕੇ ਬੰਦ ਕੀਤੀਆਂ ਹੋਈਆਂ ਸੀ, ਪਰ ਉੱਥੇ ਉਹ ਚੀਜ਼ਾਂ ਨੇ ਐਡਾ ਕੁ ਵੱਡਾ ਕਹਿਰ ਲਾਤਾ, ਕਿਉਂਕਿ ਪਤਾ ਹੀ ਆ ਤੁਹਾਨੂੰ ਵੀ ਆਪਾਂ 2023 ਦੀ ਜੇ ਆਪਾਂ ਗੱਲ ਕਰੀਏ ਤਾਂ ਸੱਚੇ ਪਾਤਸ਼ਾਹ ਕਰਕੇ ਬੇਨਤੀ ਕਰਦੇ ਵੀ ਵਾਹਿਗੁਰੂ, ਜੋ ਪਹਿਲਾਂ ਸਮਾਂ ਦੇਖਿਆ ਉਹ ਨਾ ਕਦੇ ਵੀ ਆਵੇ, ਕਿਉਂਕਿ ਬਹੁਤ ਹੀ ਭੈੜੇ ਚਾਂਸ ਬਣਦੇ ਤੇ ਅੱਜ ਤੱਕ ਵੀ ਉਹ ਘਰ ਪਿੰਡ ਕਦੇ ਵੀ ਉਹ ਉਸੇ ਲਾਈਨ ਤੇ ਨਹੀਂ ਆਏ। ਤਾਂ ਬੇਨਤੀ ਕਰਦੇ ਆ ਵੀ ਜਿੱਥੇ ਤੱਕ ਇਹ ਘੱਗਰ ਜੀ ਜਾਂਦਾ, ਸਾਰੇ ਆਪੋ ਆਪਣੇ ਬੰਨ੍ਹ ਤਕੜੇ ਰੱਖੋ, ਤਿਆਰ ਰਹੋ, ਕਿਉਂਕਿ ਇਹ ਚੀਜ਼ਾਂ ਜੀ ਦਿਨੋਂ ਦਿਨ ਪਾਣੀ ਦੀ ਅਪਡੇਟ ਆਉਂਦੀ ਆ, ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ। ਪਰ ਅੱਜ 27 ਤਰੀਕ, ਸਮਾਂ ਜੀ, ਸਮਾਂ ਹੋ ਸਕਦਾ ਵੀ 9 ਵੱਜ ਕੇ 42-43 ਮਿੰਟ ਹੋਏ ਹੋਏ ਨੇ, ਨਵੀਂ ਅਪਡੇਟ ਆ ਗਈ। ਤੇ ਅੱਜ ਜਿਹੜੇ ਵੀ ਇਹ ਪੁਲ ਤੋਂ ਕਮ ਤੋਂ ਕਮ 5 ਕੁ ਫੁੱਟ ਨੀਵਾਂ ਚੱਲੀ ਜਾਂਦਾ ਪਾਣੀ। ਪਾਣੀ ਦਾ ਵਹਾਓ ਦਿਨੋਂ ਦਿਨ ਵਧੀ ਜਾਂਦਾ ਇੱਦਾਂ, ਕਿਉਂਕਿ ਇਹ ਸਿਸਟਮ ਆ, ਕਿਉਂਕਿ ਆਹ ਦੇਖ ਲਓ ਤੁਸੀਂ, 5 ਕੁ ਫੁੱਟ ਪਾਣੀ ਨੀਵਾਂ ਚੱਲੀ ਜਾਂਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਸਾਰਿਆਂ ਤੇ ਵੀ ਇੱਦਾਂ ਦਾ ਕਹਿਰ ਕਿਤੇ ਵੀ ਨਾ ਆ ਜਾਵੇ, ਕਿਉਂਕਿ ਜਿੱਥੇ ਆਇਆ ਉਹਨਾਂ ਨੂੰ ਪਤਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰਕੇ ਸਾਰੇ ਅਰਦਾਸ ਬੇਨਤੀਆਂ ਕਰੋ ਵੀ ਸਾਰੇ ਪਾਸੇ ਸੱਚੇ ਪਾਤਸ਼ਾਹ ਸੁੱਖ ਦਾ ਮੈਸੇਜ ਦੇਈਂ, ਸੁੱਖ ਦਾ ਸੁਨੇਹਾ ਭੇਜਿਓ, ਕਿਉਂਕਿ ਜਿੱਥੇ ਪਾਣੀ ਆਇਆ ਬਹੁਤ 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 ਭੈੜਾ ਨਾਜ਼ੁਕ ਹਾਲਾਤ ਬਣੇ ਹੋਏ ਨੇ। ਮਾਲ ਪਸ਼ੂ ਡੰਗਰ ਘਰ-ਬਾਰ ਸਾਰਾ ਕੁਛ ਤਸ-ਮਸ ਹੋਇਆ ਹੋਇਆ। ਤਾਂ ਸੱਚੇ ਪਾਤਸ਼ਾਹ ਇਹ ਫਸਲਾਂ ਤੇ ਵੀ ਕਿਰਪਾ ਬਣਾਈ ਰੱਖੀਂ, ਹਰੀਆਂ ਭਰੀਆਂ ਫਸਲਾਂ ਨੇ, ਪੁੱਤਾਂ ਵਾਂਗੂ ਜ਼ਿਮੀਂਦਾਰਾਂ ਨੇ ਪਾਲੀਆਂ, ਤਾਂ ਸਾਰੇ ਪਾਸੇ ਸੁੱਖ ਦਾ ਮੈਸੇਜ ਹੀ ਆਵੇ। ਤਾਂ ਇਹ ਅੱਜ ਆ ਜੀ 27 ਤਰੀਕ ਤੇ ਸਮਾਂ 9 ਵੱਜ ਕੇ 45-46 ਮਿੰਟ ਹੋਏ ਹੋਣਗੇ ਤੇ ਆਹ ਦੇਖ ਲਓ ਅੱਜ ਦਾ ਜਿਹੜਾ ਸਮਾਂ।